ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਵੱਡੇ ਪਨੇ ਦਾ ਸੂਟ ਕਟਾਈ ਕਰਨਾ ਆਪਾਂ ਨੇ, ਤੇ ਸਭ ਤੋਂ ਪਹਿਲਾਂ ਨਾਪ ਸਮਝ ਲਓ। ਤੇ ਨਾਪ ਆਪਣਾ ਕਮੀਜ਼ ਲੰਬਾਈ ਪੰਤਾਲੀ ਇੰਚ ਰੱਖਣੀ ਹੈ ਜੀ ਆਪਾਂ ਨੇ। ਇਹਨਾਂ ਦੀ ਜਿਹੜਾ ਆਪਣਾ ਕਸਟਮਰ ਹੈ, ਇਹਨਾਂ ਦੀ ਕਮੀਜ਼ ਲੰਬਾਈ ਛਿਆਲੀ ਇੰਚ ਹੈ ਜੀ, ਆਪਾਂ ਨੇ ਪੰਤਾਲੀ ਇੰਚ ਰੱਖਣੀ ਹੈ। ਘੇਰ ਇੱਕੀ ਹੈ, ਛਾਤੀ ਇੱਕੀ ਹੈ, ਕਮਰ ਉੱਨੀ ਹੈ, ਹਿੱਪ ਬਾਈ ਹੈ ਜੀ। ਤੇ ਤੀਰਾ ਆਪਣਾ ਗਾ ਜੀ ਤੇਰਾਂ ਇੰਚ, ਠੀਕ ਹੈ ਜੀ। ਮੋਢਾ ਸਾਢੇ ਨੌ ਹੈ, ਬਾਂਹ ਲੰਬਾਈ ਸਾਢੇ ਅਠਾਰਾਂ, ਬਾਂਹ ਮੂਹਰੀ ਛੇ। ਤੇ ਜਿਹੜੀ ਆਪਣੀ ਸਾਈਡ ਵਾਲੀ ਨਸ਼ਾ ਉਹ ਹੈਗੀ ਨਿਸ਼ਾਨੀ ਲਾਉਣੀ ਹੈ ਜੀ ਆਪਾਂ, ਉਹ ਸਾਢੇ ਪੰਦਰਾਂ ਤੇ ਹੈ, ਠੀਕ ਹੈ ਜੀ। ਸਲਵਾਰ ਦੀ ਲੰਬਾਈ ਸੈਂਤੀ ਹੈ, ਝੋਲੀ ਦੀ ਝੋਲੀ ਆਪਣੀ ਤੇਰਾਂ ਹੈਗੀ, ਮੂਹਰੀ ਸਾਢੇ ਛੇ ਹੈ, ਬੈਲਟ ਤੇਈ ਹੈ। ਇਹ ਆਪਾਂ ਤੁਹਾਨੂੰ ਵੱਡੇ ਪਨੇ ਦਾ ਸੂਟ ਦੀ ਕਟਾਈ ਕਰਕੇ ਵਿਖਾਉਣੇ ਆ ਜੀ ਅੱਜ। ਤੇ ਇਹਨਾਂ ਦਾ ਪੂਰਾ ਕੱਪੜਾ ਆਪਾਂ ਪਹਿਲਾਂ ਨਾਪ ਰੱਖਿਆ। ਸਭ ਤੋਂ ਪਹਿਲਾਂ ਆਪਣਾ ਹਨਾ ਕੋਈ ਵੀ ਸੂਟ ਆਉਂਦਾ ਉਹਨੂੰ ਨਾਪਣਾ ਜ਼ਰੂਰੀ ਹੈ। ਇਹ ਹੈਗਾ ਜੀ ਆਪਣਾ ਤਿੰਨ ਮੀਟਰ ਸੋਲਾਂ ਇੰਚ ਤੇ ਇਹ ਕੱਪੜਾ ਤੇ ਆਪਣਾ ਪਣੇ ਲੋਟ ਹੈ ਜੀ ਇਸ ਤਰ੍ਹਾਂ ਦਾ, ਛਪੰਜਾ ਇੰਚ ਪਨਾ ਇਹਦਾ ਜੀ, ਇਸ ਤਰ੍ਹਾਂ ਖੁੱਲਾ। ਹੁਣ ਇਹਨੂੰ ਆਪਾਂ ਡਬਲ ਫੋਲਡ ਕਰ ਲਾਂਗੇ, ਠੀਕ ਹੈ ਜੀ, ਇਸ ਤਰ੍ਹਾਂ। ਤੇ ਤੁਹਾਨੂੰ ਦੱਸਦੇ ਹਾਂ ਵੀ ਵੱਡੇ ਪਨੇ 'ਚ ਕਿਵੇਂ ਕਟਾਈ ਕਰਨੀ ਆ। ਆਪਣਾ ਫੋਲਡ ਕੀਤਾ ਹੋਇਆ ਕੱਪੜਾ ਤੇ ਖੁੱਲਾ ਪਾਸਾ ਮੇਰੇ ਕਣੀ ਹੈਗਾ ਤੇ ਬੰਦ ਪਾਸਾ ਇੱਧਰ ਹੈ, ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਘੇਰ ਮਿਣਨਾ ਹੈ। ਘੇਰ ਇਹਨਾਂ ਦਾ ਜੀ ਬਾਈ ਇੰਚ ਹਿੱਪ ਹੈਗੀ, ਆਪਾਂ ਹਿੱਪ ਦੇ ਹਿਸਾਬ ਨਾਲ ਹੀ ਕੱਟਣਾ, ਕਿਉਂ ਘੇਰ ਤਾਂ ਆਪਾਂ ਥੱਲੋਂ ਵੱਧ ਵੀ ਮੋੜ ਦੇਣਾ, ਇੱਕੀ ਹੈ ਤੇ ਹਿੱਪ ਬਾਈ ਹੈ। ਹੁਣ ਬਾਈ ਦੇ ਹਿਸਾਬ ਨਾਲ ਆਪਾਂ ਨੇ ਨਿਸ਼ਾਨੀਆਂ ਲਾਉਣੀਆਂ, ਠੀਕ ਹੈ। ਹਿੱਪ ਬਾਈ ਹੈ, ਆਪਾਂ ਨੇ ਤਿੰਨ ਇੰਚ ਵੱਧ ਲੈਣਾ ਜੀ। ਹੁਣ ਆਪਾਂ ਪੱਚੀ ਇੰਚ ਲਵਾਂਗੇ, ਠੀਕ ਹੈ ਜੀ। ਪੱਚੀ ਇੰਚ ਤੇ ਨਿਸ਼ਾਨੀ ਆਪਾਂ ਕੰਨੀ ਛੱਡ ਕੇ ਲੈਣੀ ਹੈ ਜੀ, ਕੰਨੀ ਆਪਾਂ ਨੇ ਕਦੇ ਵਿੱਚ ਨਹੀਂ ਲਿਆਂਦੀ, ਕੰਨੀ ਇੱਕ ਇੰਚ ਆਪਾਂ ਇੱਧਰ ਅੱਡ ਰੱਖ ਲੈਣੀ, ਠੀਕ ਹੈ। ਕੰਨੀ ਵਾਲਾ ਇਹ ਆਪਾਂ ਕਟਾਈ ਕਰਨੀ ਹੈ, ਕੰਨੀ ਤੋਂ ਬਾਅਦ ਆਪਾਂ ਪੱਚੀ ਇੰਚ ਲੈਣਾ, ਠੀਕ ਹੈ ਜੀ। ਇਹ ਇੱਥੇ ਆ ਗਿਆ ਜੀ ਪੱਚੀ ਇੰਚ, ਇਹ ਇੱਥੇ ਆ ਗਿਆ ਜੀ ਆਪਣਾ। ਇਹ ਇੱਥੋਂ ਨਿਸ਼ਾਨੀਆਂ ਲਾ ਲਾਂਗੇ ਆਪਾਂ, ਠੀਕ ਹੈ। ਹੁਣ ਆਪਾਂ ਸਾਰੀਆਂ ਜੀ ਪੱਚੀ ਪੱਚੀ ਤੇ ਲਾਉਣੀਆਂ ਨੇ, ਠੀਕ ਹੈ, ਇਸ ਤਰ੍ਹਾਂ। ਇਹ ਹੁਣ ਆਪਣੇ ਵੱਡੇ ਪਨੇ ਦਾ ਇਹਨੂੰ ਆਪਾਂ ਇਸ ਲੋਟ ਕਮੀਜ਼ ਲਾ ਲਾਂਗੇ, ਠੀਕ ਹੈ ਜੀ। ਹਾਂਜੀ, ਹੁਣ ਘੇਰ ਦੇ ਵਿੱਚ ਆਪਾਂ ਨੇ ਪੱਚੀ ਇੰਚ ਲਾ ਲਿਆ, ਠੀਕ ਹੈ ਜੀ। ਤੇ ਬਾਈ ਇੰਚ ਆਪਣਾ ਘੇਰ ਤੇ ਹਿੱਪ, ਤੇ ਹੁਣ ਆਪਾਂ ਲੰਬਾਈ ਦੇ ਵਿੱਚ ਆਪਾਂ ਪੰਤਾਲੀ ਰੱਖਣਾ, ਤਿੰਨ ਇੰਚ ਵੱਧ ਅਠਤਾਲੀ ਤੇ। ਹੁਣ ਆਪਾਂ ਇਹਨੂੰ ਇਸ ਲੋਟ ਕੱਪੜੇ ਨੂੰ ਲਾ ਲਾਂਗੇ, ਠੀਕ ਠੀਕ ਹੈ ਜੀ, ਇਧਰੋਂ ਐ ਲਾ ਲਾਂਗੇ। ਹਾਂਜੀ, ਹੁਣ ਆਪਾਂ ਪੰਤਾਲੀ ਇੰਚ ਤਿਆਰ ਹੈ ਆਪਣਾ ਕਮੀਜ਼, ਅਠਤਾਲੀ ਇੰਚ ਆਪਾਂ ਤਿੰਨ ਇੰਚ ਵੱਧ ਲਿਆ ਜੀ ਇਹਦੇ ਵਿੱਚ।
ਹਾਂਜੀ, ਹੁਣ ਆਪਾਂ ਨੇ ਆਹ ਕਮੀਜ਼ ਨਾਲੋਂ ਲਾ ਲਿਆ ਤੇ ਬਾਕੀ ਆਪਣੀ ਇੰਨਾ ਕੱਪੜਾ ਬਚਿਆ, ਠੀਕ ਹੈ ਜੀ। ਆਪਾਂ ਇਸੇ ਚ ਫੋਲਡ ਕਰਕੇ ਕਮੀਜ਼ ਲਾ ਲਿਆ ਪੱਚੀ ਇੰਚ, ਤੇ ਆਹ ਲੀਰ ਆਪਣੀ ਵਿੱਚੋਂ ਇੰਨੀ ਲਈ ਹੈ ਪਨੇ ਲੋਟ। ਤੇ ਹੁਣ ਬਾਕੀ ਆਪਾਂ ਧਿਆਨ ਫੁੱਲਾਂ ਦਾ ਜ਼ਰੂਰ ਰੱਖਣਾ ਹੈ ਨਾ, ਵੀ ਫੁੱਲ ਕਈ ਵਾਰ ਟੇਢੇ ਜਾਣ ਲੱਗ ਜਾਂਦੇ ਨੇ। ਜਿਵੇਂ ਹੁਣ ਆਪਣਾ ਫੁੱਲ ਆਹ ਆਪਾਂ ਨੀਵੇਂ ਪਾਸੇ ਥੱਲੇ ਪਾਸੇ ਲਿਆਉਣਾ ਜੀ ਆਹ ਚੀਜ਼, ਠੀਕ ਹੈ। ਤੇ ਇਧਰਲੇ ਪਾਸੇ ਆਪਾਂ ਗਲਾ ਕੱਟਣਾ, ਇਧਰਲੇ ਪਾਸੇ ਨੀਚੇ ਨੂੰ ਲਿਆਉਣੇ ਨੇ ਆਹ ਫੁੱਲ। ਫੁੱਲਾਂ ਦਾ ਜ਼ਰੂਰ ਧਿਆਨ ਰੱਖਣਾ। ਦੇਖੋ, ਆਹ ਫੁੱਲ ਆਪਣੇ ਨੀਚੇ ਨੂੰ ਜੜਾਂ ਆਉਣੀਆਂ ਚਾਹੀਦੀਆਂ ਨੇ, ਹਨਾ। ਕਿਤੇ ਕਈ ਵਾਰ ਆਪਾਂ ਨਹੀਂ ਵੀ ਧਿਆਨ ਦਿੰਦੇ, ਫਿਰ ਆਪਣੇ ਫੁੱਲ ਉਲਟ ਹੋ ਜਾਂਦੇ ਨੇ। ਜਿਵੇਂ ਆਪਾਂ ਇੱਧਰ ਗਲਾ ਰੱਖਤਾ ਤੇ ਆਹ ਭੈੜੇ ਲੱਗਦੇ ਨੇ ਫੁੱਲ ਇਸ ਤਰ੍ਹਾਂ ਨੀਚੇ ਨੂੰ। ਇਹ ਫੁੱਲਾਂ ਦਾ ਧਿਆਨ ਰੱਖ ਕੇ ਜ਼ਰੂਰ ਸੂਟ ਕਟਾਈ ਕਰਿਆ ਕਰੋ, ਠੀਕ ਹੈ। ਹੁਣ ਆਪਾਂ ਇਹਦੀ ਲਾਉਣੇ ਜੀ ਇਸ ਤਰੀਕੇ ਨਾਲ ਤੈਅ, ਵੱਖ-ਵੱਖ ਲਾਉਣੀ ਹੈ, ਠੀਕ ਹੈ ਜੀ। ਇਹ ਇਸ ਤਰ੍ਹਾਂ ਫੋਲਡ ਕਰ ਲਾਂਗੇ ਇਹਨਾਂ ਨੂੰ ਆਪਾਂ ਦੋਨੇ ਪੀਸ ਆਪਾਂ ਉੱਪਰ ਰੱਖ ਕੇ। ਕਈ ਮੇਰੀਆਂ ਭੈਣਾਂ ਦਾ ਕਮੈਂਟ ਆਇਆ ਵੀ ਤੁਸੀਂ ਅਲੱਗ-ਅਲੱਗ ਕੱਟਦੇ ਹੋ, ਹਨਾ। ਇਹ ਆਪਾਂ ਤੁਹਾਨੂੰ ਕੱਟਦੀ ਤਾਂ ਮੈਂ ਇਸ ਤਰ੍ਹਾਂ ਹੀ ਆ ਜੀ, ਉੱਤੇ ਰੱਖ ਕੇ ਡਬਲ। ਇਹ ਕਈ ਵਾਰ ਭੈਣਾਂ ਨੂੰ ਸਮਝ ਨਹੀਂ ਆਉਂਦੀ, ਆਪਾਂ ਨੂੰ ਐ ਹੁੰਦਾ ਜਿੰਨੇ ਸੌਖੇ ਤਰੀਕੇ ਨਾਲ ਸਮਝਾ ਦਈਏ ਹਨਾ ਉਨਾ ਵਧੀਆ, ਆਪਾਂ ਤਾਂ ਕਰਕੇ ਵੱਖ ਕੱਟ ਲਾਂਗੇ, ਠੀਕ ਹੈ ਜੀ। ਉਹ ਕੱਟਾਂਗੇ ਇਸੇ ਤਰ੍ਹਾਂ ਹੀ ਆਪਾਂ ਜੀ। ਇੱਕ ਪੀਸ ਆਪਾਂ ਨੀਚੇ ਰੱਖ ਲਾਂਗੇ ਫੋਲਡ ਕਰਕੇ, ਇੱਕ ਆਪਾਂ ਉੱਪਰ ਰੱਖ ਲਾਂਗੇ। ਜਿਵੇਂ ਹੁਣ ਆਹ ਨੀਚੇ ਰੱਖ ਲਿਆ ਜੀ, ਦੂਸਰਾ ਆਪਾਂ ਪੱਲਾ ਜਿਹੜਾ ਉੱਪਰ ਰੱਖ ਲਾਂਗੇ। ਇਹਨਾਂ ਦਾ ਵੀ ਆਪਾਂ ਫੁੱਲਾਂ ਦਾ ਧਿਆਨ ਦੇਣਾ। ਦੇਖੋ ਜੀ, ਆਹ ਨੀਚੇ ਨੂੰ ਜਾਂਦੇ ਆ, ਠੀਕ ਹੈ। ਇਹਨਾਂ ਨੂੰ ਵੀ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਦੋਨੇ ਪੱਲੇ ਇਸ ਤਰ੍ਹਾਂ ਰੱਖ ਲਾਂਗੇ, ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰਕੇ ਤਹਿ ਲਾ ਕੇ ਤੁਹਾਨੂੰ ਦੱਸਦੇ ਆ ਵੀ ਕਿੰਨਾ ਤੀਰਾ ਲੈਣਾ, ਕਿੰਨਾ ਮੋਢਾ ਲੈਣਾ। ਹਾਂਜੀ, ਆਪਾਂ ਪ੍ਰੈਸ ਕਰ ਲਏ ਦੋਨੇ ਪੱਲੇ, ਠੀਕ ਹੈ ਜੀ। ਪ੍ਰੈਸ ਕਰਕੇ ਰੱਖ ਲਏ। ਆਹ ਦੇਖੋ, ਆਪਾਂ ਨੇ ਬੰਦ ਪਾਸਾ ਇੱਧਰ ਹੋ ਗਿਆ ਜੀ। ਜਦੋਂ ਆਪਾਂ ਸੂਟ ਕਟਾਈ ਕਰਨੀ ਹੈ ਨਾ, ਉਦੋਂ ਇਹ ਧਿਆਨ ਰੱਖਣਾ ਜੀ, ਬੰਦ ਪਾਸਾ ਇੱਧਰਲੇ ਬਾਹਰਲੇ ਪਾਸੇ ਹੋ ਗਿਆ, ਦੋਨੇ ਪੱਲੇ ਵੱਖ-ਵੱਖ ਰੱਖਣੇ ਨੇ, ਠੀਕ ਹੈ ਜੀ। ਇੱਕ ਫੁੱਲਾਂ ਦਾ ਧਿਆਨ ਰੱਖ ਕੇ ਤੇ ਆਹ ਆਪਣਾ ਪਿਛਲਾ ਪੱਲਾ ਹੋ ਗਿਆ, ਆਹ ਆਪਣਾ ਮੂਹਰਲਾ ਪੱਲਾ ਹੋ ਗਿਆ। ਫੁੱਲ ਆਪਣੇ ਆ ਨੀਚੇ ਨੂੰ ਜਾਂਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਫੁੱਲਾਂ ਦਾ ਧਿਆਨ ਰੱਖ ਕੇ ਆਪਾਂ ਦੋਨੇ ਪੱਲੇ ਰੱਖ ਲਏ। ਤੇ ਸਭ ਤੋਂ ਪਹਿਲਾਂ ਆਪਾਂ ਨੇ ਹਨਾ ਪ੍ਰੈਸ ਕਰਕੇ ਲੰਬਾਈ ਲੈ ਲਈ। ਲੰਬਾਈ ਆਪਣੀ ਆ ਤੁਹਾਨੂੰ ਦੱਸਿਆ ਹੈਗਾ, ਤੇ ਆਪਾਂ ਨੇ ਅਠਤਾਲੀ ਇੰਚ, ਤਿੰਨ ਇੰਚ ਵੱਧ ਰੱਖੇ, ਅਠਤਾਲੀ ਕੱਟੀ ਹੈ, ਠੀਕ ਹੈ ਜੀ। ਇੱਥੇ ਅਠਤਾਲੀ ਆ ਗਿਆ। ਬਾਅਦ ਦੇ ਵਿੱਚ ਆਪਾਂ ਨੇ ਜਿਹੜਾ ਵੱਧ ਘੱਟ ਕੱਪੜਾ ਉੱਥੇ ਆਪਾਂ ਨਿਸ਼ਾਨੀ ਲਾ ਲਈਆਂ, ਠੀਕ ਹੈ। ਇਹਨੂੰ ਕੱਟ ਦਾਂਗੇ, ਠੀਕ ਹੈ। ਨੀਚੇ ਫਿਰ ਆਪਾਂ ਉੱਪਰੋਂ ਕੱਟ ਕੇ ਤੁਹਾਨੂੰ ਦਿਖਾਉਂਦੇ ਆ ਜੀ। ਇਹ ਇਸ ਤਰ੍ਹਾਂ ਕੱਟ ਲਓ ਜਿਹੜਾ ਵੱਧ ਘੱਟ ਕੱਪੜਾ ਹੁੰਦਾ ਆਪਣਾ ਚੰਗੀ ਤਰ੍ਹਾਂ, ਫਿਰ ਆਪਾਂ ਨੂੰ ਆਸਾਨੀ ਨਾਲ ਸਿਲਾਈ ਕੀਤੀ ਜਾਵੇ। ਨਹੀਂ ਆਪਾਂ ਨੂੰ ਸਿਲਾਈ ਕਰਨ ਵੇਲੇ ਬਹੁਤ ਔਖਿਆਈ ਆਉਂਦੀ ਹੈ ਜਦੋਂ ਆਪਣਾ ਵੱਧ ਘੱਟ ਕੱਪੜਾ ਰਹਿ ਜਾਂਦਾ। ਇੱਧਰ ਵੀ ਆਪਾਂ ਨੇ ਜਿੰਨਾ ਕੱਪੜਾ ਵੱਧ ਘੱਟ ਸੀ, ਠੀਕ ਹੈ, ਇੱਧਰ ਵੀ ਕਟਾਈ ਕਰਤੀ ਹੁਣ ਆਪਾਂ ਨੇ ਨਿਸ਼ਾਨੀ ਲਾ ਕੇ। ਹੁਣ ਸਾਰਾ ਆਪਣਾ ਇੱਕੋ ਜਿਹਾ ਹੋ ਗਿਆ। ਹੁਣ ਸਭ ਤੋਂ ਪਹਿਲਾਂ ਤੀਰਾ ਦੱਸਦੇ ਹਾਂ ਤੁਹਾਨੂੰ। ਨਿਸ਼ਾਨੀ ਆਪਾਂ ਨੇ ਤੀਰੇ ਦੀ ਲਾ ਰੱਖੀ ਹੈ ਜੀ। ਤੀਰਾ ਆ ਗਿਆ ਇਹਨਾਂ ਦਾ ਸਾਢੇ ਤੇਰਾਂ, ਠੀਕ ਹੈ। ਹੁਣ ਆਹ ਚੰਗੀ ਤਰ੍ਹਾਂ ਦੇਖ ਲਓ, ਤੀਰਾ ਇਹਨਾਂ ਦਾ ਤੇਰਾਂ ਹੈਗਾ ਤੇ ਆਪਾਂ ਸਾਢੇ ਛੇ ਤੇ ਹੀ ਨਿਸ਼ਾਨੀ ਲਾ ਲਈ। ਪਿਛਲਾ ਗਲਾ ਇਹਨਾਂ ਦਾ ਪੰਜ ਇੰਚ ਹੈ, ਠੀਕ ਹੈ ਜੀ। ਆਪਾਂ ਗਲੇ ਦੇ ਹਿਸਾਬ ਨਾਲ ਤੀਰਾ ਕੱਢਦੇ ਹਾਂ, ਕਿਉਂ ਜੇ ਤਾਂ ਆਪਣਾ ਹਨਾ ਡੂੰਘਾ ਗਲਾ ਹੋਵੇ ਪਿਛਲਾ, ਤਾਂ ਉਨੇ ਤੀਰਾ ਘੱਟ ਕੱਟਿਆ ਜਾਂਦਾ ਹੈ, ਠੀਕ ਹੈ। ਜਿੰਨਾ ਤੀਰਾ ਗਲਾ ਛੋਟਾ ਹੋਵੇ ਪਿਛਲਾ, ਓਨਾ ਤੀਰਾ ਵੱਧ ਕੱਟਿਆ ਜਾਂਦਾ ਹੈ। ਹਾਂਜੀ, ਇਹਨਾਂ ਦਾ ਪਿਛਲਾ ਗਲਾ ਸਾਢੇ ਚਾਰ ਲਾ ਲਓ, ਭਾਵੇਂ ਆਪਾਂ ਪੰਜ ਪੰਜ ਲਿਖਿਆ ਹੋਇਆ, ਆਪਾਂ ਸਾਢੇ ਚਾਰ ਹੀ ਰੱਖਣਾ ਜੀ। ਇਹਨਾਂ ਨੇ ਕਿਹਾ ਵੀ ਗਲਾ ਘੱਟ ਹੋਵੇ ਤਾਂ ਆਪਾਂ ਨੇ ਪਿਛਲਾ ਗਲਾ ਸਾਢੇ ਚਾਰ ਇੰਚ ਰੱਖਣਾ। ਤੀਰਾ ਲਾ ਲਿਆ ਜੀ ਆਪਾਂ ਸਾਢੇ ਛੇ ਇੰਚ ਤੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਜਿਹੜਾ ਮੋਢਾ ਲੈ ਲਿਆ, ਉਹ ਲੈ ਲਿਆ ਸੱਤ ਤੇ। ਆਹ ਨਿਸ਼ਾਨੀ ਸਿੱਧੀ ਲਾ ਲਓ ਸੱਤ ਤੇ, ਬਾਅਦ ਦੇ ਵਿੱਚ ਆਪਾਂ ਇੱਥੋਂ ਨਾਪ ਲਓ, ਠੀਕ ਹੈ। ਜਿੰਨਾ ਆਪਾਂ ਸਾਢੇ ਛੇ ਉੱਪਰੋਂ ਲਿਆ ਤੀਰਾ, ਓਨਾ ਆਪਾਂ ਨੇ ਇੱਥੇ ਲੈ ਲਈ। ਇਹਨੂੰ ਆਪਾਂ ਚੌਰਸ ਇੱਕੋ ਜਿਹਾ ਬਾਕਸ ਬਣਾ ਲਿਆ, ਠੀਕ ਹੈ ਜੀ। ਹੁਣ ਦੁਬਾਰਾ ਸਮਝਾ ਦਿੰਦੇ ਹਾਂ। ਸਾਢੇ ਛੇ ਤੀਰਾ, ਸਾਢੇ ਛੇ ਇੱਥੋਂ, ਮੋਢਾ ਆਪਣਾ ਸੱਤ, ਤੇ ਹੁਣ ਇਹਨੂੰ ਆਪਾਂ ਬਾਕਸ ਬਣਾ ਲਿਆ। ਜਿਹੜੀ ਆਪਾਂ ਨੇ ਨਿਸ਼ਾਨੀ ਲਾਉਣੀ ਹੈ ਜੀ, ਉਹ ਲਾਉਣੀ ਹੈ ਆਪਾਂ ਇੱਕੀ ਇੰਚ ਇਹਨਾਂ ਦੀ ਛਾਤੀ ਹੈ, ਆਪਾਂ ਸਾਢੇ ਦਸ ਇੰਚ ਤੇ ਨਿਸ਼ਾਨੀ ਲਾ ਲਈ, ਠੀਕ ਹੈ। ਜਿਹੜੀ ਆਪਾਂ ਨੇ ਆਹ ਗਲਾਈ ਪਾਉਣੀ ਹੈ, ਇਹ ਆਪਾਂ ਪਹਿਲਾਂ ਪਾਵਾਂਗੇ ਮੂਹਰਲੇ ਗਲੇ ਪੱਲੇ ਦੀ ਗਲਾਈ, ਇਹ ਇੱਕ ਇੰਚ ਤੇ ਪਾਵਾਂਗੇ, ਠੀਕ ਹੈ ਜੀ। ਇਹ ਆਪਾਂ ਸਾਰੀ ਕੁੱਲ ਮਿਲਾ ਕੇ, ਜਿਵੇਂ ਹੁਣ ਆਪਾਂ ਨੇ ਪਿਛਲਾ ਪੱਲਾ ਦੋਨਾਂ ਦਾ ਪਹਿਲਾਂ ਕੱਟਣਾ, ਤਾਂ ਆਪਾਂ ਦੋ ਇੰਚ ਤੇ ਨਿਸ਼ਾਨੀ ਲਾਉਣੀ ਹੈ। ਇੱਥੇ ਇੱਕ ਇੰਚ ਦਾ ਇੱਥੋਂ ਸੰਨ ਪਾ ਕੇ ਹਨਾ, ਇੱਥੋਂ ਰੱਖ ਕੇ, ਤੇ ਫਿਰ ਆਪਾਂ ਇੱਕ ਇੰਚ ਦੀ ਮੂਹਰਲੇ ਪੱਲੇ ਦੀ ਨਿਸ਼ਾਨੀ ਲਾਉਣੀ ਹੈ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਇੱਕ ਇੰਚ ਦੀ ਨਿਸ਼ਾਨੀ ਲਾਵਾਂਗੇ। ਕਈ ਵਾਰ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਥੋਂ ਗਲਾਈ ਨਹੀਂ ਪੈਂਦੀ, ਫਿਰ ਤੂੰ ਨਹੀਂ ਗਲਾਈ ਪੈਂਦੀ ਜੀ ਸਾਥੋਂ ਕਈ ਵਾਰ ਹਨਾ, ਤਾਂ ਤੁਸੀਂ ਇੱਥੇ ਦੋ ਇੰਚ ਤੇ ਨਿਸ਼ਾਨੀ ਲਾ ਲਓ, ਦੋ ਤੇ ਇੱਧਰ ਰੱਖ ਲਓ, ਦੋ ਤੇ ਇੱਧਰ, ਠੀਕ ਹੈ ਜੀ। ਇਹ ਆਪਾਂ ਨੇ ਹੁਣ ਤੁਹਾਨੂੰ ਗਲਾਈ ਪਾਉਣ ਵਾਸਤੇ ਦੱਸਿਆ ਜੀ ਆਪਾਂ ਗਲਾਈ ਕਿਵੇਂ ਪਾਉਣੀ ਹੈ, ਠੀਕ ਹੈ। ਦੋ ਇੰਚ ਤੇ ਇੱਧਰ ਨਿਸ਼ਾਨੀ ਲਾ ਲਓ, ਦੋ ਤੇ ਇੱਧਰ ਲਾ ਲਓ, ਇੱਥੇ ਲਾ ਲਈ ਆਪਾਂ ਇੱਕ ਇੰਚ ਤੇ। ਹੁਣ ਆਪਾਂ ਇਹਦੀ ਜਿਹੜੀ ਗਲਾਈ ਪਾਉਣੀ ਹੈ ਜੀ, ਉਹ ਇਸ ਤਰ੍ਹਾਂ ਪਾਉਣੀ ਹੈ। ਆਹ ਆ ਗਈ ਛਾਤੀ ਦੀ ਨਿਸ਼ਾਨੀ ਤੇ ਇਸ ਤਰ੍ਹਾਂ ਗਲਾਈ ਪਾ ਲਓ ਇਹਨੂੰ, ਇਹ ਦੇਖੋ, ਇਹ ਇਸ ਤਰ੍ਹਾਂ, ਠੀਕ ਹੈ ਜੀ। ਇਹ ਆਪਣੀ ਇਸ ਤਰ੍ਹਾਂ ਜਿਹੜੀ ਗਲਾਈ ਹੈ, ਇਹ ਆਪਣੇ ਮੂਹਰਲੇ ਪੱਲੇ ਦੀ ਪਏਗੀ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਇਹ ਆਪਾਂ ਦੋਨੇ ਪੱਲਿਆਂ ਦੀ ਇੱਥੋਂ ਕਟਾਈ ਕਰਨੀ ਹੈ, ਫਿਰ ਤੁਹਾਨੂੰ ਪਿਛਲੇ ਪੱਲਿਆਂ ਦੀ ਦੱਸਦੇ ਹਾਂ ਕਿੰਨੀ ਨਿਸ਼ਾਨੀ ਲਾਉਣੀ। ਹਾਂਜੀ, ਹੁਣ ਆਪਾਂ ਦੋ ਪੱਲਿਆਂ ਦੀ ਕਟਾਈ ਕਰ ਦਾਂਗੇ, ਠੀਕ ਹੈ ਜੀ, ਮੂਹਰਲਿਆਂ ਦੀ। ਇਹ ਇਸ ਤਰ੍ਹਾਂ ਇੱਥੋਂ ਆਪਾਂ ਪੂਰੀ ਗਲਾਈ ਨਾਲ ਕੱਟਣਾ, ਠੀਕ ਹੈ ਜੀ। ਇਹ ਆਹ ਦੇਖੋ, ਇਹ ਹੁਣ ਆ ਹੋ ਗਏ ਆਪਣੇ ਮੂਹਰਲੇ ਪੱਲੇ ਦੋ। ਹੁਣ ਆਪਾਂ ਪਿਛਲੇ ਪੱਲੇ ਦੀ ਗਲਾਈ ਪਾਉਣੀ ਦੱਸਦੇ ਹਾਂ ਤੁਹਾਨੂੰ ਕਿਵੇਂ ਪਾਉਣੀ ਹੈ, ਠੀਕ ਹੈ। ਹੁਣ ਜਿਵੇਂ ਆਪਾਂ ਨੇ ਇੱਥੋਂ ਲਿਆ ਸੀ ਹਨਾ ਇੱਕ ਇੰਚ, ਹੁਣ ਆਪਾਂ ਜਿਹੜੀ ਗਲਾਈ ਹੈ ਇੱਥੋਂ ਭਾਵੇਂ ਤਾਂ ਤੁਸੀਂ ਆਈ ਤੋਂ ਲਾ ਲਓ, ਠੀਕ ਹੈ ਜੀ, ਕੋਨੇ ਤੋਂ ਦੋ ਇੰਚ ਤੇ, ਚਾਹੇ ਭਾਵੇਂ ਇੱਥੋਂ ਇੱਕ ਇੰਚ ਤੇ ਐਂ ਲਾ ਲਓ ਹਨਾ। ਇਹ ਪਿਛਲੇ ਪੱਲੇ ਦੀ ਆਪਣੀ ਦੋ ਇੰਚ ਦੀ ਗਲਾਈ ਹੋ ਜਾਊਗੀ। ਆਹ ਕੋਨੇ ਤੋਂ ਲੈ ਕੇ ਇੰਚ ਟੇਪ ਰੱਖ ਕੇ ਇੱਥੇ ਦੋ ਤੇ ਲਾ ਲਓ। ਹੁਣ ਇਸ ਤਰ੍ਹਾਂ ਹੀ ਆਪਾਂ ਨੇ ਇੱਥੋਂ ਲੈ ਕੇ, ਠੀਕ ਹੈ ਜੀ, ਇਹਦੀ ਗਲਾਈ ਕਰਨੀ ਹੈ, ਇਹ ਇਸ ਤਰ੍ਹਾਂ।
ਠੀਕ ਹੈ ਜੀ। ਆਹ ਆਪਣੇ ਚਾਰੇ ਪੱਲਿਆਂ ਦੀ ਗਲਾਈ ਹੋ ਗਈ। ਹਾਂਜੀ, ਹੁਣ ਇਹ ਤੁਹਾਨੂੰ ਕਟਾਈ ਕਰਕੇ ਦੱਸਦੇ ਹਾਂ। ਤੇ ਕਈ ਵਾਰ ਨਹੀਂ ਆ ਫੱਟੀ ਨਾਲ ਵੀ ਲਾ ਸਕਦੇ ਹਾਂ ਆਪਾਂ ਗਲਾਈ। ਜਿਵੇਂ ਹੁਣ ਆਹ ਦੇਖੋ ਜੀ, ਫੱਟੀ ਰੱਖ ਕੇ ਇਹ ਇਸ ਤਰ੍ਹਾਂ ਲਾ ਲਓ, ਠੀਕ ਹੈ। ਜਿਵੇਂ ਆਪਾਂ ਨੇ ਹੁਣ ਇੱਥੇ ਰੱਖ ਲਈ ਜੀ ਫੱਟੀ, ਇਹ ਇਸ ਤਰ੍ਹਾਂ ਵੀ ਗਲਾਈ ਲੱਗ, ਜਿਹਦੇ ਕੋਲੇ ਭੈਣਾਂ ਕੋਲੇ ਫੱਟੀ ਹੈਗੀ ਹੈ ਤਾਂ ਇਹ ਤੋਂ ਵੀ ਗਲਾਈ ਲੱਗ ਹੋ ਜਾਂਦੀ ਹੈ ਜੀ। ਇਹਨੂੰ ਇਸ ਤਰ੍ਹਾਂ ਜਦੋਂ ਆਪਾਂ ਨੇ ਇੱਧਰਲੀ ਉਹ ਪਾਉਣੀ ਹੈ ਕਾਟ, ਉਦੋਂ ਆਪਾਂ ਆਹ ਪਾਸਾ ਫੱਟੀ ਦਾ ਰੱਖਣਾ ਜੀ, ਠੀਕ ਹੈ। ਜਦੋਂ ਆਪਾਂ ਆਹ ਪਿਛਲੇ ਪੱਲੇ ਦੀ ਕਾਟ ਪਾਉਣੀ ਹੈ, ਉਦੋਂ ਆਪਾਂ ਨੇ ਆਹ ਆਹ ਸਾਈਡ ਰੱਖਣੀ ਹੈ ਜੀ, ਇਸ ਤਰ੍ਹਾਂ, ਠੀਕ ਹੈ, ਅੰਦਰਲਾ ਪਾਸਾ। ਉਦੋਂ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਕੇ ਇਹਦੇ ਨਾਲ ਮਿਲਾ ਕੇ ਫਿਰ ਇਹਦੀ ਗਲਾਈ ਪੈ ਜਾਂਦੀ ਹੈ, ਠੀਕ ਹੈ। ਹੁਣ ਜਿਵੇਂ ਆਪਾਂ ਨੇ ਇੱਥੋਂ ਗਲਾਈ ਪਾ ਲਈ, ਠੀਕ ਹੈ। ਹੁਣ ਆਪਾਂ ਇਹ ਤੁਹਾਨੂੰ ਦੱਸਦੇ ਹਾਂ ਜੀ ਕੱਟ ਕੇ, ਇਹ ਇਸ ਤਰ੍ਹਾਂ ਆਹ ਹੋ ਗਈ ਜੀ ਆਪਣੇ ਪਿਛਲੇ ਪੱਲਿਆਂ ਦੀ, ਇਹ ਇਸ ਤਰ੍ਹਾਂ ਆਹ ਹੋ ਗਿਆ ਆਪਣਾ ਮੂਹਰਲਾ ਪੱਲਾ, ਆਹ ਹੋ ਗਿਆ ਪਿਛਲਾ, ਠੀਕ ਹੈ ਜੀ। ਜਿਹੜੀ ਕਾਟ ਇੱਥੋਂ ਪਾਉਣੀ ਆ ਉਹ ਆਪਾਂ ਸਿਰਫ ਅੱਧਾ ਇੰਚ ਦੀ ਕਾਟ ਪਾਉਣੀ ਹੈ। ਜਿਵੇਂ ਇੱਥੋਂ ਆਹ ਨਿਸ਼ਾਨੀ ਲਾ ਲਓ ਅੱਧਾ ਇੰਚ ਦੀ, ਠੀਕ ਹੈ ਜੀ। ਇਹ ਪਾਉਣੀ ਆਪਾਂ ਇੱਥੇ ਕੁ ਤੱਕ, ਬਾਹਲਾ ਧੁਰ ਨਹੀਂ ਲੈ ਕੇ ਜਾਣਾ ਆਪਾਂ ਨੇ, ਇੱਥੋਂ ਅੱਧੇ ਇੰਚ ਦੀ ਕਾਟ ਐ ਸਾਂਟਵੀਂ ਜੀ ਇਸ ਤਰ੍ਹਾਂ ਪਾਉਣੀ ਹੈ ਜੀ, ਠੀਕ ਹੈ। ਇੱਥੋਂ ਆਹ ਲੱਗਦਾ ਉਹ ਆਪਾਂ ਟੱਕ, ਇੱਧਰ ਆਪਣਾ ਗਲਾ ਹੋ ਜੂ ਜੀ। ਤੇ ਹੁਣ ਆਪਾਂ ਤੁਹਾਨੂੰ ਸਾਈਡ ਵਾਲੀ ਨਿਸ਼ਾਨੀ ਦੱਸਦੇ ਆ, ਨਾਲੇ ਪਲੇਟਾਂ। ਹਾਂਜੀ, ਹੁਣ ਜਿਹੜੀ ਆਪਾਂ ਛਾਤੀ ਦੀ ਨਿਸ਼ਾਨੀ ਲਾਈ ਹੈ ਇੱਥੇ ਹੈ ਨਾ, ਇੱਥੋਂ ਆਪਾਂ ਸੱਤ ਇੰਚ ਤੇ ਲਾ ਲਓ, ਠੀਕ ਹੈ ਜੀ। ਆਹ ਜਿਹੜੀ ਆ ਗਈ ਕਮਰ ਦੀ ਨਿਸ਼ਾਨੀ, ਇੱਥੇ ਤਾਂ ਆਪਣੀ ਕਮਰ ਆ ਜੂ, ਠੀਕ ਹੈ, ਸੱਤ ਤੇ। ਤੇ ਇੱਥੋਂ ਆਪਾਂ ਨੇ ਲਾ ਲਈ ਸੱਤ ਤੇ। ਹੁਣ ਆਪਾਂ ਜਿਹੜੀ ਇਹਨਾਂ ਦੀ ਬੱਖੀ ਵਾਲੀ ਹੈ ਨਾ, ਆਪਾਂ ਬੱਖੀ ਵੀ ਕਹਿ ਦਿੰਦੇ ਹਾਂ, ਸਾਈਡ ਵਾਲੀ ਸਿਲਾਈ ਹੈ ਜੀ, ਇਹਨਾਂ ਦੀ ਸਾਢੇ ਪੰਦਰਾਂ ਇੰਚ ਤੇ ਤਿਆਰ ਹੈ। ਆਪਾਂ ਸਾਢੇ ਸੋਲਾਂ ਇੰਚ ਤੇ ਨਿਸ਼ਾਨੀ ਲਾਉਣੀ ਹੈ, ਠੀਕ ਹੈ। ਅੱਧਾ ਇੰਚ ਆਪਣੀਆਂ ਬਾਹਾਂ 'ਚ ਆ ਜਾਊਗਾ, ਅੱਧਾ ਇੰਚ ਆਪਣੀ ਪਲੇਟ ਦੇ ਵਿੱਚ ਆ ਜੂ। ਉਹੀ ਆਪਣਾ ਜਿਹੜਾ ਇਹ ਸਾਈਡ ਵਾਲੀ ਸਿਲਾਈ ਹੈ ਸਾਢੇ ਪੰਦਰਾਂ ਤੇ ਤਿਆਰ ਰਹਿ ਜੂਗੀ। ਹੁਣ ਇਹ ਆਪਾਂ ਸਾਢੇ ਸੋਲਾਂ ਤੇ ਨਿਸ਼ਾਨੀ ਲਾ ਲਈ। ਹੁਣ ਇੱਥੋਂ ਆਪਣੀ ਹਿੱਪ ਹੈ ਜੀ ਬਾਈ ਇੰਚ, ਠੀਕ ਹੈ। ਤੇ ਬਾਈ ਇੰਚ ਤੇ ਆਪਣੇ ਇਸ ਤਰ੍ਹਾਂ ਇੱਥੋਂ ਫੋਲਡ ਹੋ ਗਈ, ਇਹ ਬਾਈ ਇੰਚ ਤੇ ਲਾ ਲਈ ਜੀ। ਜਿਹੜੀ ਆਪਣੀਆਂ ਕਮਰ ਦੀ ਆ ਗਈ, ਇਹਨਾਂ ਦੀ ਕਮਰ ਹੈਗੀ ਉੱਨੀ ਇੰਚ, ਠੀਕ ਹੈ ਜੀ। ਆਪਾਂ ਲਾਵਾਂਗੇ ਸਾਢੇ ਉੱਨੀ ਤੇ ਨੌ ਤੇ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ। ਇਹ ਇੱਥੇ ਆ ਗਈ ਸਾਢੇ ਨੌ ਤੇ ਉੱਨੀ ਇੰਚ ਹੋ ਗਿਆ ਜੀ। ਇੱਥੇ ਤਾਂ ਆਪਣੀ ਕਮਰ ਦੀ ਸਿਉਣ ਲੱਗ ਜੂ, ਠੀਕ ਹੈ। ਜਿਹੜਾ ਆਪਣਾ ਪਲੇਟਾਂ ਦੇ ਵਿੱਚ ਆਉਣਾ ਉਹ ਆਪਾਂ ਲਾਉਣਾ ਜੀ ਇੱਥੇ, ਠੀਕ ਹੈ। ਆਪਾਂ ਨੇ ਵੀਹ ਇੰਚ ਤੇ ਲਾ ਲਾਂਗੇ, ਠੀਕ ਹੈ ਜੀ। ਬਾਕੀ ਆਪਾਂ ਜਦੋਂ ਸਿਲਾਈ ਕਰਕੇ ਇਹ ਸਿਉਣ ਦੀ ਨਿਸ਼ਾਨੀ ਲਾਉਣੀ ਹੈ ਉਦੋਂ ਹਨਾ ਆਪਾਂ ਦੁਬਾਰਾ ਲਾਉਣੀ ਲਾਉਣੀ ਪੈਂਦੀ ਹੈ। ਹੁਣ ਕੇਰਾਂ ਤੁਹਾਨੂੰ ਦੱਸਦੇ ਹਾਂ, ਆਪਾਂ ਨੇ ਇੱਥੇ ਲਾ ਲਈ ਵੀਹ ਤੇ, ਠੀਕ ਹੈ। ਉੱਨੀ ਤੇ ਤਾਂ ਆਪਣੀ ਕਮਰ ਤਿਆਰ ਹੀ ਰਹਿ ਜੂ, ਬਾਕੀ ਜਿਹੜਾ ਆਪਾਂ ਅੱਧਾ ਇੰਚ ਵੱਧ ਲਾਇਆ ਜੀ ਉਹ ਪਲੇਟਾਂ ਦੇ ਵਿੱਚ ਆ ਜਾਊਗਾ, ਠੀਕ ਹੈ ਜੀ। ਹੁਣ ਆਪਾਂ ਨੇ ਜਿਹੜੀਆਂ ਆਹ ਨਿਸ਼ਾਨੀਆਂ ਨੇ, ਜਿਹੜਾ ਐਕਸਟਰਾ ਰੱਖਣਾ ਉਹ ਆਪਾਂ ਨੇ ਦੋ ਇੰਚ ਤੇ ਲਾ ਲਾਂਗੇ, ਠੀਕ ਹੈ ਜੀ। ਆਹ ਕੱਪੜਾ ਆਪਾਂ ਨੇ ਵੱਧ ਰੱਖਣਾ ਦੋ ਦੋ ਇੰਚ ਤੇ, ਕਈ ਵਾਰ ਆਪਾਂ ਨੂੰ ਖੁੱਲ੍ਹਾ ਕਰਨਾ ਪੈਂਦਾ ਹੈ ਨਾ ਕੱਪੜਾ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਮਿਲਾ ਲਾਂਗੇ ਜੀ ਨਿਸ਼ਾਨੀਆਂ ਨੂੰ, ਠੀਕ ਹੈ। ਜਿਵੇਂ ਹੁਣ ਜੀ ਆਹ ਆ ਗਈ ਹੋ ਗਈ ਆਪਣੀ ਫਿਟਿੰਗ ਵਾਲੀ, ਇਹ ਇਸ ਤਰ੍ਹਾਂ ਨਿਸ਼ਾਨੀ ਲੱਗਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਜਦੋਂ ਆਪਾਂ ਸਿਲਾਈ ਕਰ ਲਿਆ, ਉਦੋਂ ਆਪਾਂ ਨੇ ਇੱਥੋਂ ਸਾਡੇ ਆਹ ਪੂਰਾ ਇੱਕ ਇੰਚ ਹੈ ਜੀ, ਸਾਢੇ ਦਸ ਤੇ ਲਾ ਲਿਆ। ਇੱਥੋਂ ਕਮਰ ਆਪਣੀ ਉੱਨੀ ਹੈ, ਜਦੋਂ ਆਪਾਂ ਪਲੇਟਾਂ ਪਾ ਕੇ ਤਿਆਰ ਕਰ ਲਿਆ ਉਦੋਂ ਆਪਣੇ ਉੱਨੀ ਤੇ ਆ ਗਿਆ। ਇੱਥੇ ਆਪਣੇ ਬਾਈ ਇੰਚ ਹੈ ਹਿੱਪ ਤੇ ਆਪਾਂ ਗਿਆਰਾਂ ਤੇ ਲਾ ਲਿਆ। ਇਹ ਨਿਸ਼ਾਨੀਆਂ ਨੂੰ ਆਪਾਂ ਇਸ ਤਰ੍ਹਾਂ ਲਾ ਲਓ, ਠੀਕ ਹੈ। ਇਹੀ ਆਪਾਂ ਜਦੋਂ ਫਿਟਿੰਗ ਕਰੀ ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਇਸ ਤਰ੍ਹਾਂ ਨਿਸ਼ਾਨੀ ਲਾ ਕੇ। ਹੁਣ ਜਿਹੜਾ ਆਪਾਂ ਨੇ ਆਹ ਦੋ ਦੋ ਐਕਸਟਰਾ ਰੱਖਿਆ, ਇਹਨੂੰ ਆਪਾਂ ਕੱਟ ਦਾਂਗੇ ਕੱਪੜੇ ਨੂੰ, ਇਸ ਤਰ੍ਹਾਂ ਨਿਸ਼ਾਨੀਆਂ ਲਾ ਲਓ। ਇਹ ਇਧਰੋਂ ਆਪਾਂ ਹਿੱਪ ਵਾਲੀ ਨਾਲ ਮਿਲਾ ਲਾਂਗੇ, ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਕੱਟ ਦਾਂਗੇ। ਤੇ ਜਿਹੜੀ ਆਪਣੀਆਂ ਕੰਨੀ ਆਪਾਂ ਕੱਟਣੀ ਹੁੰਦੀ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਮੈਂ ਕੰਨੀ ਨੂੰ ਵਿੱਚ ਕਦੇ ਲਿਆ ਨਹੀਂ। ਤੇ ਹੁਣ ਆਪਾਂ ਇੱਥੋਂ ਕੱਟ ਕੱਟ ਦਾਂਗੇ ਇਹਨੂੰ ਇਸ ਤਰ੍ਹਾਂ। ਆਹ ਦੇਖੋ, ਹਾਂ ਮੇਰੀਆਂ ਭੈਣਾਂ ਨੂੰ ਇਹੀ ਹੈ ਵੀ ਹੈ ਨਾ, ਜਦੋਂ ਕਈ ਵਾਰ ਸਮਝ ਨਹੀਂ ਆਉਂਦੀ, ਜ਼ਰੂਰ ਆਪਾਂ ਸਾਰੇ ਕਮੈਂਟ ਰੋਜ਼ ਪੜ੍ਹਦੇ ਹਾਂ ਹੈ ਨਾ। ਜਿਹੜੀਆਂ ਮੇਰੀਆਂ ਭੈਣਾਂ ਦੱਸਦੀਆਂ ਨੇ ਵੀ ਸਾਨੂੰ ਆਈ ਦੀ ਸਮਝ ਨਹੀਂ ਆਉਂਦੀ, ਉਹੀ ਤੁਹਾਨੂੰ ਆਪਾਂ ਕਟਾਈ ਕਰਕੇ ਵੀ ਦੱਸਦੇ ਹਾਂ, ਸਿਲਾਈ ਕਰਕੇ ਵੀ ਦੱਸਦੇ ਹਾਂ ਜੀ। ਥੋੜ੍ਹਾ ਜਿਹਾ ਮੈਨੂੰ ਸਿਲਾਈ ਦਾ ਟਾਈਮ ਘੱਟ ਲੱਗਦਾ, ਕੱਟ ਕੱਟ ਕੇ ਆਪਾਂ ਇਕੱਠੇ ਕੱਪੜੇ ਰੱਖੀ ਜਾਂਦੇ ਹਾਂ, ਕਿਉਂਕਿ ਵਿੱਚ ਆਪਣੇ ਕੋਲੇ ਕੁੜੀਆਂ ਲੱਗੀਆਂ ਹੋਈਆਂ ਨੇ ਤੇ ਤਾਂ ਕਰਕੇ ਸਿਲਾਈ ਦਾ। ਫਿਰ ਬਾਕੀ ਆਪਾਂ ਤੁਹਾਨੂੰ ਸਾਰੇ ਡਿਜ਼ਾਈਨ ਸਿਖਾਵਾਂਗੇ ਵੀ ਜਿਵੇਂ ਗਲੇ ਦੇ ਡਿਜ਼ਾਈਨ ਹੋ ਗਏ, ਪਾਈ ਪਿੰਨਾ ਹੈ ਨਾ ਜੀ। ਹੁਣ ਆਪਾਂ ਨੇ ਆਹ ਟੱਕ ਲਾ ਲਏ, ਠੀਕ ਹੈ ਜੀ। ਆਹ ਟੱਕ ਤਾਂ ਇੱਕ ਤਾਂ ਸੱਤ ਤੇ ਲਾਇਆ, ਇੱਕ ਲਾਇਆ ਜੀ ਆਪਾਂ ਸਾਢੇ ਸੋਲਾਂ ਤੇ। ਜਿਹੜਾ ਸਾਢੇ ਸੋਲਾਂ ਵਾਲਾ ਟੱਕ ਹੈ ਜੀ, ਇਹ ਆਪਣੀ ਸਾਈਡ ਵਾਲੀ ਸਿਲਾਈ ਹੋ ਗਈ, ਆਹ ਆਪਣੀ ਕਮਰ ਦੀ ਨਿਸ਼ਾਨੀ ਹੋ ਗਈ ਜੀ ਇੱਥੇ, ਠੀਕ ਹੈ ਜੀ, ਸੱਤ ਤੇ। ਜਦੋਂ ਇਹ ਸਿਲਾਈ ਕਰਨਾ ਆਪਾਂ ਨੇ, ਆਹ ਨਿਸ਼ਾਨੀ ਟੱਕ ਮਿਲਣੇ ਚਾਹੀਦੇ ਨੇ, ਠੀਕ ਹੈ। ਜਿਹੜਾ ਵੱਧ ਘੱਟ ਕੱਪੜਾ ਆਹ ਆਪਾਂ ਉੱਪਰੋਂ ਸਾਂਟ ਪਾਉਣੀ ਹੈ ਤੇ ਫਿਰ ਆਪਣਾ ਸਾਰਾ ਸੂਟ ਆਹ ਕਾਟ ਨਹੀਂ ਪਾਉਂਦੀ ਜੀ ਮੈਂ, ਜਿਹੜੀ ਆਪਾਂ ਅੱਧੇ ਇੰਚ ਦੀ ਪਾਉਂਦੇ ਆ। ਤੇ ਜਦੋਂ ਆਪਾਂ ਨੇ ਆਹ ਸਿਲਾਈ ਕਰਨੀ ਆ, ਉਦੋਂ ਨਾ ਇਹ ਇਸ ਤਰ੍ਹਾਂ ਸਿਲਾਈ ਕਰਦੇ ਆ ਜੀ, ਇਹ ਪਿੱਛੇ ਰਹਿ ਜਾਂਦਾ ਕਿ ਜਦੋਂ ਆਪਾਂ ਨੇ ਟੱਕ ਮਿਲਾ ਲਏ, ਇੰਨਾ ਆਹ ਚੀਜ਼ ਆ ਜਿਹੜੀ ਵੱਧ ਜਾਂਦੀ ਹੈ, ਇਹਦੀ ਸਾਂਟ ਪੈ ਜਾਂਦੀ ਹੈ, ਆਪਦੇ ਆਪ ਹੀ ਅੱਗੇ ਹੋ ਜਾਂਦਾ ਜੀ। ਆਹ ਪਿਛਲਾ ਗਲਾ ਆਪਣਾ ਆਪਦੇ ਆਪ ਹੀ ਇਸ ਤਰ੍ਹਾਂ ਕਾਟ ਵਾਂਗੂ ਕਾਟ ਬਣ ਜਾਂਦੀ ਹੈ। ਇਹ ਤਾਂ ਕਰਕੇ ਮੈਂ ਕਦੇ ਕਾਟ ਨਹੀਂ ਪਾਈ। ਇਸ ਤਰੀਕੇ ਨਾਲ ਆਪਾਂ ਸਿਲਾਈ ਲਾਉਂਦੇ ਆ। ਹੁਣ ਤੁਹਾਨੂੰ ਦੱਸਦੇ ਹਾਂ ਜੀ ਪਲੇਟਾਂ ਦੀ ਨਿਸ਼ਾਨੀ ਕਿਵੇਂ ਲਾਉਣੀ ਹੈ। ਪਲੇਟਾਂ ਨੇ ਜੀ ਆਪਣੀਆਂ ਗਿਆਰਾਂ ਇੰਚ ਤੇ ਤਿਆਰ, ਆਪਾਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨੀ ਲਾ ਰੱਖੀ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਲਾਈਏ ਜੀ ਆਪਾਂ ਸਾਢੇ ਤਿੰਨ ਤੇ, ਇੱਥੋਂ ਵੀ ਸਾਢੇ ਤਿੰਨ ਤੇ, ਇੱਥੋਂ ਵੀ, ਠੀਕ ਹੈ ਜੀ। ਲੰਬਾਈ ਹੈ ਪਲੇਟ ਦੀ ਸੱਤ ਇੰਚ ਤੇ ਜਿਹੜਾ ਆਪਾਂ ਆਹ ਸੰਨ ਛੱਡਣਾ ਜੀ, ਇਹ ਦੋ ਇੰਚ ਦਾ, ਠੀਕ ਹੈ। ਇੱਥੇ ਦੋ ਤੇ ਨਿਸ਼ਾਨੀ ਲਾ ਕੇ ਤੇ ਆਪਾਂ ਜਿਹੜੀ ਕਮਰ ਵਾਲੀ ਨਿਸ਼ਾਨੀ ਲਾਈ ਹੈ ਇੱਥੇ ਸੱਤ ਤੇ, ਇਹਦੇ ਨਾਲ ਇਸ ਤਰ੍ਹਾਂ ਮਿਲਾ ਲਓ।
ਠੀਕ ਹੈ। ਇਧਰੋਂ ਆਪਾਂ ਨੇ ਜਿਹੜੀ ਆਹ ਨਿਸ਼ਾਨੀ ਹੈ ਇਹ ਵੀ ਦੋ ਤੇ ਲਾਉਣੀ ਹੈ। ਦੋ ਤੇ ਲਾ ਕੇ ਇਹ ਜਿਹੜਾ ਆਪਣਾ ਕੋਨਾ ਕਾਟ ਪਾਈ ਹੈ ਮੋਢੇ ਦੀ ਹੈ ਨਾ, ਇੱਥੇ ਨਿਸ਼ਾਨੀ ਨੂੰ ਮਿਲਾ ਲਓ ਇਸ ਤਰ੍ਹਾਂ, ਠੀਕ ਹੈ ਜੀ। ਆਹ ਦੋ ਦੋ ਦਾ ਸੰਨ ਹੋ ਗਿਆ, ਠੀਕ ਹੈ, ਪਲੇਟਾਂ ਦਾ। ਆਹ ਆਪਾਂ ਨੇ ਇੱਥੇ ਮਿਲਾਤੀ, ਆਹ ਆਪਾਂ ਇੱਧਰ ਕੋਨੇ ਨਾਲ ਮੋਢੇ ਦੇ ਨਾਲ ਮਿਲਾਤੀ ਜੀ। ਇਸ ਤਰ੍ਹਾਂ ਇਹ ਪਲੇਟਾਂ ਦੀ ਨਿਸ਼ਾਨੀ ਹੋ ਗਈ। ਹੁਣ ਆਪਾਂ ਪਿਛਲੀਆਂ ਪਲੇਟਾਂ ਤੇ ਨਿਸ਼ਾਨੀਆਂ ਲਾਉਣੇ ਆ, ਠੀਕ ਹੈ। ਫਿਰ ਆਪਾਂ ਤੁਹਾਨੂੰ ਪਿਛਲਾ ਗਲਾ ਕੱਟ ਕੇ ਤੇ ਅੱਗੇ ਦੱਸਦੇ ਆ ਵੀ ਕਿਵੇਂ ਕਟਾਈ ਕਰਨੀ ਹੈ, ਠੀਕ ਹੈ ਜੀ।
Three.
ਹਾਂਜੀ, ਹੁਣ ਆਪਾਂ ਇੱਧਰਲੇ ਪਾਸੇ ਲਾ ਲਈਆਂ ਨਿਸ਼ਾਨੀਆਂ, ਠੀਕ ਹੈ। ਉਸੇ ਤਰ੍ਹਾਂ ਹੀ ਸਾਢੇ ਗਿਆਰਾਂ ਤੇ ਤੇ ਲੰਬਾਈ ਸੱਤ, ਇੱਧਰੋਂ ਵਿਚਾਲੋਂ ਸਾਢੇ ਤਿੰਨ, ਠੀਕ ਹੈ ਜੀ। ਆਹ ਦੋ ਦੋ ਦਾ ਸੰਨ ਆਪਣਾ, ਤੇ ਆਹ ਲਾ ਲਈ ਆਪਾਂ ਇੱਧਰ ਮਿਲਾਤੀ ਤੇ ਆਹ ਇੱਧਰ, ਠੀਕ ਹੈ ਜੀ। ਹੁਣ ਇਹ ਤਾਂ ਹੋ ਗਈਆਂ ਆਪਣੀਆਂ ਮੂਹਰਲੇ ਪੱਲੇ ਦੀਆਂ ਪਲੇਟਾਂ ਜੀ, ਤੇ ਆਹ ਹੋ ਗਈਆਂ ਆਪਣੇ ਪਿਛਲੇ ਪੱਲੇ ਦੀਆਂ। ਇੱਥੋਂ ਗਿਆਰਾਂ ਤੇ ਲੰਬਾਈ ਪਲੇਟ ਦੀ ਸੱਤ ਤੇ ਇੱਥੋਂ ਸਾਢੇ ਤਿੰਨ, ਇਸ ਤਰ੍ਹਾਂ ਹੀ ਆਪਾਂ ਪਿੱਛੇ ਲਾਤੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਗਲੇ ਦਾ ਵੀ ਕਿਵੇਂ ਕਟਾਈ ਕਰਨੀ ਹੈ। ਗਲਾ ਹੈਗਾ ਜੀ ਆਪਣਾ ਪੰਜ ਇੰਚ ਤੇ ਆਪਾਂ ਰੱਖਣਾ ਜੀ ਸਾਢੇ ਚਾਰ ਇੰਚ ਤੇ, ਠੀਕ ਹੈ ਜੀ। ਘੱਟ ਕਰਨਾ ਆਪਾਂ ਨੂੰ ਕਿਹਾ ਵੀ ਗਲਾ ਘੱਟ ਰੱਖਣਾ, ਤਾਂ ਕਰਕੇ ਹੁਣ ਇੱਥੋਂ ਲੈਣਾ ਜੀ ਆਪਾਂ ਦੋ ਇੰਚ। ਆਹ ਨਿਸ਼ਾਨੀ ਤਾਂ ਜੀ ਦੋ ਇੰਚ ਤੇ ਲਾਉਣੀ ਆ, ਠੀਕ ਹੈ। ਲੰਬਾਈ ਲਾਵਾਂਗੇ ਜੀ ਆਪਾਂ ਸਾਢੇ ਚਾਰ ਇੰਚ ਤੇ, ਠੀਕ ਹੈ। ਪਲੇ ਜਿੰਨੀ ਵੀ ਗਾਹਕ ਦੇ ਆਪਣੇ ਹੈ ਨਾ, ਕਿਸੇ ਦਾ ਵੀ ਸੂਟ ਹੈ, ਲੰਬਾਈ ਤਾਂ ਆਪਾਂ ਅਗਲੇ ਕਸਟਮਰ ਦੇ ਹਿਸਾਬ ਨਾਲ ਲਾਉਣੀ ਹੈ ਵੀ ਜਿੰਨਾ ਆਪਣਾ ਨਾਪ ਵਾਲੇ ਸੂਟ ਦਾ ਗਲਾ ਹੁੰਦਾ। ਤੇ ਆਹ ਚੀਜ਼ ਆਪਾਂ ਹਰੇਕ ਸੂਟ ਤੇ ਨਹੀਂ ਰੱਖਣੀ ਹੈ। ਇੱਥੋਂ ਦੋ, ਇੱਥੋਂ ਢਾਈ, ਇਸ ਤਰ੍ਹਾਂ ਇੱਥੋਂ ਢਾਈ, ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨੀ ਨੂੰ ਮਿਲਾ ਕੇ ਇਹਦੀ ਗਲਾਈ ਪਾ ਦਾਂਗੇ, ਠੀਕ ਹੈ। ਇਹ ਇਸ ਤਰ੍ਹਾਂ ਪੈ ਜੂ ਜੀ ਆਪਣੇ ਸੂਟ ਦੀ ਗਲਾਈ ਗਲੇ ਦੀ। ਆਹ ਦੇਖੋ, ਆਪਾਂ ਇਸ ਤਰ੍ਹਾਂ ਕੱਟਾਂਗੇ। ਕਿਉਂ ਆਪਾਂ ਇਹ ਘੱਟ ਤਾਂ ਲੈਂਦੇ ਆ ਜੀ, ਇਹ ਜਦੋਂ ਆਪਾਂ ਹਨਾ ਗਲਾ ਬਣਾ ਲੈਂਦੇ ਹਾਂ ਤਾਂ ਇਹ ਆਪਦੇ ਆਪ ਹੀ ਵੱਧ ਜਾਂਦਾ ਇਸ ਤਰ੍ਹਾਂ, ਫਿਰ ਆਪਣੇ ਨਾਲੇ ਤਾਂ ਮੋਢੇ ਨਹੀਂ ਦਿਖਦੇ। ਆਹ ਦੇਖੋ, ਇਹ ਆਪਦੇ ਆਪ ਹੀ ਫੈਲ ਜਾਂਦਾ ਜਦੋਂ ਆਪਾਂ ਨੇ ਸਿਲਾਈ ਕੀਤੀ ਇੱਥੋਂ। ਤੇ ਜੇ ਆਪਾਂ ਇਸ ਤਰ੍ਹਾਂ ਘੱਟ ਕੱਟਾਂਗੇ ਤਾਂ ਇਹ ਆਪਣੇ ਮੋਢੇ ਨਹੀਂ ਦਿਖਦੇ ਜੀ। ਇਹ ਤਾਂ ਹੋ ਗਈ ਆਪਣੀ ਕਮੀਜ਼ ਦੀ ਕਟਾਈ। ਹੁਣ ਤੁਹਾਨੂੰ ਦੱਸਦੇ ਹਾਂ ਵੀ ਬਾਹਾਂ ਕਿਵੇਂ ਲੈਣੀ ਹੈ ਤੇ ਸਲਵਾਰ ਕਿਵੇਂ ਕੱਟਣੀ ਹੈ, ਠੀਕ ਹੈ ਜੀ। ਹਾਂਜੀ, ਇਹਨਾਂ ਦੀ ਸਲਵਾਰ ਹੈਗੀ ਲੰਬਾਈ ਦੇ ਵਿੱਚ ਸੈਂਤੀ ਇੰਚ ਤਿਆਰ ਆ, ਤੇ ਹੁਣ ਆਪਾਂ ਨੇ ਤਿੰਨ ਇੰਚ ਘਟਾ ਕੇ ਆਪਾਂ ਨੇ ਗੋਡੇ ਕੱਟਣੇ ਆ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਣੇ ਸੈਂਤੀ ਹੈ ਤੇ ਆਪਾਂ ਚੌਂਤੀ ਇੰਚ ਕਟਾਈ ਕਰਨੀ ਆ, ਠੀਕ ਹੈ ਜੀ। ਆਹ ਦੇਖੋ, ਸੈਂਤੀ ਤਿਆਰ ਹੈ, ਇਹ ਇਸ ਤਰ੍ਹਾਂ ਦੇਖ ਲਓ ਜੀ ਚੰਗੀ ਤਰ੍ਹਾਂ। ਚੌਂਤੀ ਤਿਆਰ ਆ, ਆਪਾਂ ਸੈਂਤੀ ਤਿਆਰ ਰੱਖਣੀ ਆ ਜੀ, ਚੌਂਤੀ ਆਪਾਂ ਕਟਾਈ ਕਰਨੀ ਆ ਤਿੰਨ ਇੰਚ ਘਟਾ ਕੇ। ਇੱਥੇ ਆਪਾਂ ਲਾ ਲਾਂਗੇ ਜੀ ਗੋਡਿਆਂ ਨਿਸ਼ਾਨੀ। ਗਿਆਰਾਂ ਇੰਚ ਆਪਾਂ ਇਹਦੇ ਵਿੱਚੋਂ ਲਾਵਾਂਗੇ। ਮੂਹਰੀ ਹੈ ਜੀ ਸਾਢੇ ਛੇ, ਆਪਾਂ ਇਹਦੇ ਵਿੱਚੋਂ ਗਿਆਰਾਂ ਇੰਚ ਲੈਣੇ ਨੇ, ਠੀਕ ਹੈ, ਗੋਡੇ ਇਸ ਤਰ੍ਹਾਂ। ਆਹ ਆਪਾਂ ਨੇ ਗਿਆਰਾਂ ਇੰਚ ਲੈ ਲਏ, ਠੀਕ ਹੈ। ਉਹ ਇੱਧਰੋਂ ਨਿਸ਼ਾਨੀ ਲਾ ਲਾਂਗੇ ਗਿਆਰਾਂ ਇੰਚ ਤੇ।
ਠੀਕ ਹੈ। ਇਹਨਾਂ ਨਿਸ਼ਾਨੀਆਂ ਨੂੰ ਆਪਾਂ ਮਿਲਾ ਕੇ ਜੀ ਗਿਆਰਾਂ ਗਿਆਰਾਂ ਇੰਚ ਤੇ ਤੇ ਇਹ ਲਾ ਲਾਂਗੇ ਜੀ ਗੋਡੇ। ਆਪਾਂ ਤਿੰਨ ਇੰਚ ਘਟਾ ਕੇ ਲੈਣੇ ਹੁੰਦੇ ਆ, ਠੀਕ ਹੈ ਜੀ। ਇਹ ਵੱਡੇ ਪਨੇ ਦਾ ਆਪਾਂ ਸੂਟ ਕੱਟ ਰਹੇ ਹਾਂ, ਧਿਆਨ ਨਾਲ ਦੇਖੋ। ਕਈ ਭੈਣਾਂ ਕਮੈਂਟ ਕਰਦੀਆਂ ਵੀ ਸਾਨੂੰ ਪਤਾ ਨਹੀਂ ਲੱਗਦਾ ਵੀ ਕਿਵੇਂ ਕਟਾਈ ਕਰਨੀ ਹੈ, ਵੀ ਘੱਟ ਨਾ ਰਹਿ ਜੇ ਕੱਪੜਾ, ਹਨਾ। ਆਹ ਤੁਸੀਂ ਦੇਖ ਲਓ ਆਪਾਂ ਕਿਵੇਂ ਕਟਾਈ ਕਰਦੇ ਹਾਂ ਵੱਡੇ ਪਨੇ ਦੇ ਸੂਟ ਦੀ। ਤੇ ਇੱਥੋਂ ਆਪਾਂ ਨਿਸ਼ਾਨੀਆਂ ਮਿਲਾ ਲਾਂਗੇ ਜੀ, ਠੀਕ ਹੈ ਜੀ। ਆਹ ਤਾਂ ਹੋ ਗਏ ਜੀ ਆਪਣੇ ਗੋਡੇ। ਊਂ ਤਾਂ ਆਪਣੀ ਸਲਵਾਰ ਮੂਹਰੀ ਹੈ ਸਾਢੇ ਛੇ ਹੈ ਜੀ, ਆਪਾਂ ਨੇ ਚੋਂ ਗਿਆਰਾਂ ਇੰਚ ਲੈਣੇ, ਸਾਢੇ ਪੰਜ ਇੰਚ ਮੂਹਰੀ ਲਈ ਆਪਾਂ ਇਹਦੇ ਵਿੱਚੋਂ, ਠੀਕ ਹੈ। ਕਈ ਵਾਰ ਹੁਣ ਭੈਣਾਂ ਕਹਿ ਦਿੰਦੀਆਂ ਨੇ ਵੀ ਆਪਾਂ ਵੱਧ ਵੀ ਲੈ ਸਕਦੇ ਹਾਂ, ਫਿਰ ਉਹ ਸਲਵਾਰ ਸੋਹਣੀ ਨਹੀਂ ਬਣਦੀ ਜੇ ਆਪਾਂ ਇਹਦੇ ਵਿੱਚੋਂ ਵੱਧ ਲਈਏ ਗੋਡੇ, ਹੈ ਨਾ। ਮੂਹਰੀ ਮਤਲਬ ਆਪਾਂ ਜਿਵੇਂ ਹੁਣ ਗਿਆਰਾਂ ਲਈਏ, ਆਪਾਂ ਤੇਰਾਂ ਵੀ ਲੈ ਲਾਂਗੇ ਤਾਂ ਸਾਢੇ ਛੇ ਇੰਚ ਮੂਹਰੀ ਇਹਦੇ ਵਿੱਚੋਂ ਬਣ ਜਾਂਦੀ, ਪਰ ਆਪਾਂ ਨੇ ਇਹਦੇ ਵਿੱਚੋਂ ਨਹੀਂ ਲੈਣੀ, ਠੀਕ ਹੈ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਕਟਾਈ ਕਰਦੇ ਹਾਂ, ਗੋਡਿਆਂ ਨੂੰ ਲਾ ਲਾਂਗੇ ਨਾਲੋਂ ਇਸ ਤਰ੍ਹਾਂ ਜੀ। ਇਹ ਹੋ ਗਏ ਆਪਣੇ ਗੋਡੇ। ਬਾਕੀ ਜਿਹੜਾ ਆਪਣਾ ਹਨਾ ਕੱਪੜਾ ਬਚ ਗਿਆ, ਇਹਦੇ ਵਿੱਚੋਂ ਆਪਾਂ ਨੇ ਬਾਹਾਂ ਲਾਉਣੀਆਂ ਨੇ, ਠੀਕ ਹੈ ਜੀ। ਹਾਂਜੀ, ਆਹ ਲੈ ਲਏ ਆਪਾਂ ਨੇ ਗੋਡੇ, ਠੀਕ ਹੈ। ਲੰਬਾਈ ਲੋਟ ਚੌਂਤੀ, ਚੌੜਾਈ ਲੋਟ ਗਿਆਰਾਂ ਇੰਚ, ਠੀਕ ਹੈ ਜੀ। ਇਹ ਨਾਲੋਂ ਲਾ ਲਏ ਆਪਾਂ ਨੇ। ਹੁਣ ਆਪਾਂ ਲਾਹਾਂਗੇ ਜੀ ਆਹ ਕੱਪੜਾ ਜਿਹੜਾ ਬਚ ਗਿਆ ਹਨਾ ਗੋਡਿਆਂ ਨਾਲੋਂ, ਇਹ ਲਾਹਾਂਗੇ ਇੱਥੋਂ ਸਿੱਧਾ ਲਾ ਲਾਂਗੇ, ਠੀਕ ਹੈ ਜੀ। ਹਾਂਜੀ, ਜਿਹੜੇ ਆਪਾਂ ਨੇ ਹਨਾ ਗੋਡੇ ਲਾਏ ਨੇ, ਉਹਦੇ ਵਿੱਚੋਂ ਆਪਣਾ ਆਹ ਕੱਪੜਾ ਬਚਿਆ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ, ਠੀਕ ਹੈ ਜੀ। ਇਧਰੋਂ ਆਪਾਂ ਬੰਦ ਪਾਸਾ ਤੇ ਇਧਰੋਂ ਆਪਾਂ ਖੁੱਲ੍ਹਾ, ਇਹਦੀਆਂ ਆਪਾਂ ਬਣਾਉਣੀਆਂ ਨੇ ਜੀ ਬਾਹਾਂ। ਹਾਂਜੀ, ਹੁਣ ਆਹ ਜਿਹੜਾ ਕੱਪੜਾ ਬਚਿਆ ਸੀ ਇਹਦੇ ਵਿੱਚੋਂ ਆਪਾਂ ਨੇ ਬਾਹਾਂ ਲਾ ਲਾਂਗੇ, ਠੀਕ ਹੈ। ਤੇ ਇਹਦਾ ਵੀ ਆਪਾਂ ਫੁੱਲਾਂ ਦਾ ਧਿਆਨ ਰੱਖਿਆ ਹਨਾ, ਇੱਧਰਲੇ ਪਾਸੇ ਫੁੱਲ ਲਿਆਉਣੇ ਆ ਬਾਹਾਂ 'ਚ ਵੀ। ਤੇ ਹੁਣ ਆਪਾਂ ਬਾਂਹ ਲੰਬਾਈ ਹੈ ਜੀ ਇਹਨਾਂ ਦੀ ਤੇ ਸਾਢੇ ਅਠਾਰਾਂ ਇੰਚ, ਠੀਕ ਹੈ ਜੀ। ਤੇ ਆਪਾਂ ਲੈਣੀ ਹੈ ਜੀ ਇਹਨਾਂ ਦੇ ਮੂਹਰੇ ਕਫ ਲਾਉਣੀ ਹੈ, ਠੀਕ ਹੈ। ਆਪਾਂ ਇੱਕ ਇੰਚ ਦੀ ਕਫ ਲੱਗ ਜੂਗੀ ਤੇ ਆਪਾਂ ਪੂਰੀ ਅਠਾਰਾਂ ਲੈ ਲਾਂਗੇ, ਠੀਕ ਹੈ। ਇਹ ਚੋਂ ਆਪਾਂ ਊਂ ਤਾਂ ਲੈ ਬਾਂਹ ਤਿਆਰ ਹੈਗੀ ਅਠਾਰਾਂ, ਆਪਾਂ ਲੈਣੀ ਸੀ ਵੀਹ ਇੰਚ, ਠੀਕ ਹੈ ਜੀ। ਵੀਹ ਇੰਚ ਲੈਣੀ ਸੀ ਆਪਾਂ ਨੇ, ਦੋ ਇੰਚ ਵੱਧ ਲੈਣੀ ਸੀ। ਹੁਣ ਆਪਾਂ ਇੱਕ ਇੰਚ ਵੱਧ ਲੈ ਲਾਂਗੇ, ਠੀਕ ਹੈ। ਇੱਕ ਇੰਚ ਦੀ ਆਪਾਂ ਕਫ ਲਾਵਾਂਗੇ। ਜਿਹੜੀ ਆਪਾਂ ਆਹ ਅਠਾਰਾਂ ਇੰਚ ਬਾਂਹ ਦੋ ਇੰਚ ਵੱਧ ਲੈਣੀ ਸੀ, ਵੀਹ ਇੰਚ ਲੈਣੀ ਸੀਗੀ, ਹੁਣ ਆਪਾਂ ਨੇ ਇਹ ਉੱਨੀ ਇੰਚ ਲੈ ਲਈ। ਇੱਕ ਇੰਚ ਵੱਧ ਤਾਂ ਲਈ ਹੈ, ਅੱਧਾ ਇੰਚ ਆ ਜੂ ਆਪਣੀ ਮੋਢੇ 'ਚ ਤੇ ਅੱਧਾ ਇੰਚ ਆ ਜੂ ਆਪਣੀ ਉਧਰ ਮੂਹਰੀ 'ਚ, ਠੀਕ ਹੈ। ਆਪਾਂ ਇੱਕ ਇੰਚ ਦੀ ਕਫ ਲਾਉਣੀ ਆ ਮੂਹਰੇ, ਫਿਰ ਆਪਣੀ ਪੂਰੀ ਅਠਾਰਾਂ ਇੰਚ ਬਾਂਹ ਤਿਆਰ ਰਹਿ ਜੂ, ਠੀਕ ਹੈ ਜੀ। ਤੇ ਹਾਂਜੀ, ਹੁਣ ਆਪਾਂ ਨੇ ਇਹਨੂੰ ਅਠਾਰਾਂ ਇੰਚ ਉੱਨੀ ਇੰਚ ਕੱਟ ਲਿਆ, ਇੱਕ ਇੰਚ ਵੱਧ ਕੱਟ ਲਿਆ, ਉਹੀ ਇੱਕ ਇੰਚ ਆਪਣਾ ਉੱਚਾ ਆ ਜੂ ਸਿਉਣਾ 'ਚ, ਠੀਕ ਹੈ। ਤੇ ਇੱਕ ਇੰਚ ਦੀ ਕਫ ਲੱਗ ਕੇ ਉਹੀ ਆਪਣਾ ਅਠਾਰਾਂ ਇੰਚ ਬਾਂਹ ਤਿਆਰ ਕਰ ਲਾਂਗੇ। ਇੱਥੋਂ ਜੀ ਆਪਾਂ ਕਾਟ ਪਾਉਣੀ ਹੈ ਤਿੰਨ ਇੰਚ।
ਇੱਥੋਂ ਆਪਾਂ ਜੀ ਮੂਹਰੋਂ ਜਿਹੜਾ ਵੱਧ ਘੱਟ ਕੱਪੜਾ ਇਹ ਕੱਟ ਦਾਂਗੇ, ਠੀਕ ਹੈ। ਤੇ ਇੱਥੋਂ ਲੈ ਲਾਂਗੇ ਜੀ ਆਪਾਂ ਆਹ ਸਾਰਾ ਕੱਪੜਾ ਵਿੱਚ ਲੈਣਾ, ਠੀਕ ਹੈ ਜੀ, ਕੱਟਣਾ ਨਹੀਂ ਹੈਗਾ ਆਪਾਂ ਨੇ। ਤੇ ਪੰਜ ਇੰਚ ਦੀ ਆਪਣੀ ਬਾਂਹ ਮੂਹਰੀ ਤਿਆਰ ਕਰਨੀ ਹੈ, ਛੇ ਇੰਚ ਦੀ ਜੀ, ਠੀਕ ਹੈ। ਆਹ ਆਪਾਂ ਬਲ ਪਾ ਦਾਂਗੇ, ਠੀਕ ਹੈ ਜੀ ਇਹਦੇ। ਤੇ ਹੁਣ ਆਪਾਂ ਇੱਧਰੋਂ ਲੈਣੀ ਹੈ ਤਿੰਨ ਇੰਚ, ਇੱਥੋਂ ਤਿੰਨ ਇੰਚ ਲੈ ਲਓ, ਠੀਕ ਹੈ ਜੀ। ਤੇ ਇੱਥੋਂ ਲੈ ਲਾਂਗੇ ਆਪਾਂ ਦੋ ਇੰਚ, ਆਹ ਦੋ ਇੰਚ ਛੱਡ ਕੇ ਨਿਸ਼ਾਨੀ ਲਾਉਣੀ ਹੈ, ਇਸ ਤਰ੍ਹਾਂ ਲਾ ਲਾਂਗੇ, ਠੀਕ ਹੈ ਜੀ ਆਪਾਂ। ਤੇ ਇੱਥੋਂ ਪਾ ਦਾਂਗੇ ਜੀ ਗਲਾਈ, ਇਹ ਇਸ ਤਰ੍ਹਾਂ। ਆਹ ਚਾਰੇ ਪੱਲਿਆਂ ਦੀ ਪੈ ਜੂ ਜੀ, ਆਹ ਆਪਣੀ ਦੋ ਦੀ ਪੈ ਜੂ, ਠੀਕ ਹੈ। ਇਹ ਇਸ ਤਰ੍ਹਾਂ ਆਪਾਂ ਗਲਾਈ ਪਾ ਦਾਂਗੇ ਬਾਂਹ ਦੀ, ਠੀਕ ਹੈ ਜੀ। ਆਹ ਹੋ ਗਈ ਆਪਣੀ ਦੋ ਇੰਚ ਦੀ। ਆਹ ਹੋ ਗਈਆਂ ਜੀ ਆਪਣੀਆਂ ਬਾਹਾਂ, ਠੀਕ ਹੈ। ਤੇ ਹੁਣ ਇਹਦੇ ਵਿੱਚੋਂ ਜੀ ਆਪਾਂ ਲਾਹਾਂਗੇ ਬੈਲਟ, ਠੀਕ ਹੈ। ਆਹ ਆਪਣੀ ਹੋ ਜੂ ਬੈਲਟ ਤਿਆਰ ਇਸ ਤਰ੍ਹਾਂ, ਠੀਕ ਹੈ ਜੀ। ਆਹ ਹੋ ਗਈ ਆਪਣੀ ਬੈਲਟ। ਹੁਣ ਆਪਾਂ ਕੱਟਦੇ ਹਾਂ ਜੀ ਕੁੰਦੇ ਸਲਵਾਰ ਦੇ, ਆਹ ਬੈਲਟ 'ਚ ਪਾ ਲਾਂਗੇ, ਠੀਕ ਹੈ। ਹਾਂਜੀ, ਹੁਣ ਆਪਣੇ ਕੋਲੇ ਆਹ ਕੱਪੜਾ ਬਚਿਆ, ਠੀਕ ਹੈ। ਤੇ ਇਹਦੇ ਵਿੱਚੋਂ ਆਪਾਂ ਨੇ ਹੁਣ ਕੁੰਦੇ ਕੱਟਣੇ ਨੇ। ਚੰਗੀ ਤਰ੍ਹਾਂ ਪ੍ਰੈਸ ਕਰ ਲਈਏ, ਫਿਰ ਤੁਹਾਨੂੰ ਸਮਝਾਉਂਦੇ ਆ ਵੀ ਕੁੰਦੇ ਕਿਵੇਂ ਕੱਟਣੇ। ਹਾਂਜੀ, ਆਪਣਾ ਆਹ ਕੱਪੜਾ ਵਿੱਚੋਂ ਬਚਿਆ ਹੈ ਨਾ, ਤੇ ਇਹਦੇ ਵਿੱਚੋਂ ਹੁਣ ਆਪਾਂ ਨੇ ਜਿਹੜੀ ਲੰਬਾਈ ਹੈ ਸਲਵਾਰ ਦੀ, ਜਿੰਨੇ ਆਪਾਂ ਗੋਡੇ ਲਏ ਨੇ ਚੌਂਤੀ ਇੰਚ ਲਏ ਨੇ, ਠੀਕ ਹੈ ਜੀ। ਚੌਂਤੀ ਇੰਚ ਆਪਾਂ ਇੱਥੋਂ ਲੈ ਲਿਆ, ਠੀਕ ਹੈ। ਚੌਂਤੀ ਇੰਚ ਆਪਾਂ ਗੋਡੇ ਲਏ ਨੇ, ਚੌਂਤੀ ਇੰਚ ਆਪਾਂ ਨੇ ਕੁੰਡਿਆਂ ਚੋਂ। ਹੁਣ ਆਪਾਂ ਉਹ ਚੋਂ ਮੂਹਰੀ ਲਈ ਹੈ ਜੀ ਗਿਆਰਾਂ ਇੰਚ, ਤੇ ਆਪਾਂ ਨੇ ਉਹਦੇ ਵਿੱਚੋਂ ਸਾਢੇ ਪੰਜ ਮੂਹਰੀ ਹੋ ਗਈ ਤੇ ਇੱਕ ਇੰਚ ਆਹ ਪਾ ਕੇ ਸਾਢੇ ਛੇ ਹੋ ਗਈ ਜੀ, ਤੇ ਡੇਢ ਇੰਚ ਸਿਉਣਾ ਦਾ, ਠੀਕ ਹੈ। ਢਾਈ ਇੰਚ ਦੀ ਆਪਾਂ ਮੂਹਰੀ ਇੱਥੋਂ ਕਟਾਈ ਕਰਨੀ ਹੈ। ਇਹ ਇੱਥੋਂ ਆਪਾਂ ਮੂਹਰੀ ਲੈ ਲਈ ਜੀ ਢਾਈ ਇੰਚ ਦੀ, ਠੀਕ ਹੈ। ਤੇ ਹੁਣ ਆਪਾਂ ਨੇ ਝੋਲੀ ਲੈਣੀ ਹੈ ਜੀ, ਇਹਨਾਂ ਦੀ ਝੋਲੀ ਹੈਗੀ ਤੇਰਾਂ ਇੰਚ, ਆਪਾਂ ਲੈਣੀ ਹੈ ਜੀ ਦਸ, ਠੀਕ ਹੈ ਜੀ। ਜਿੰਨਾ ਜਿਵੇਂ ਆਪਾਂ ਕੁੰਦੇ ਤਿੰਨ ਇੰਚ ਘਟਾ ਕੇ ਕੱਟਦੇ ਹਾਂ, ਉਵੇਂ ਆਪਾਂ ਤਿੰਨ ਇੰਚ ਘਟਾ ਕੇ ਗੋਡੇ ਕੱਟੇ ਨੇ, ਉਵੇਂ ਤਿੰਨ ਇੰਚ ਘਟਾ ਕੇ ਆਪਾਂ ਝੋਲੀ ਕੱਟਣੀ ਹੈ। ਝੋਲੀ ਇਹਨਾਂ ਦੀ ਤੇਰਾਂ ਹੈ, ਆਪਾਂ ਦਸ ਤੇ ਲਾਉਣੀ ਹੈ। ਪਰ ਆਪਾਂ ਜਿਹੜੀ ਆ ਦੱਸਦੇ ਹਾਂ ਤੁਹਾਨੂੰ ਆਹ ਚੀਜ਼ ਹੈ ਨਾ, ਨਿਸ਼ਾਨੀ ਲਾਈ ਹੈ, ਇਹਦੇ ਕਾਰਨ ਆਪਾਂ ਨੇ ਸਾਰਾ ਲੈਣੀ ਤਾਂ ਆਪਾਂ ਨੇ ਦਸ ਇੰਚ ਸੀ, ਹੁਣ ਆਪਾਂ ਨੇ ਤੇਰਾਂ ਇੰਚ ਹੀ ਲੈ ਲਾਂਗੇ, ਠੀਕ ਹੈ ਜੀ। ਕਿਉਂ ਆਪਾਂ ਜਿਹੜੀ ਆਹ ਇਸ ਤਰ੍ਹਾਂ ਨਿਸ਼ਾਨੀ ਲਾ ਦਾਂਗੇ, ਜਿਵੇਂ ਹੁਣ ਇੱਥੋਂ ਦਸ ਲੱਗ ਗਿਆ ਹੈ ਨਾ, ਤੇ ਇੱਥੇ ਲਾ ਕੇ ਜਿਹੜੀ ਆਹ ਚੀਜ਼ ਆਪਾਂ ਇਹਨੂੰ ਤਿੱਖੀ ਜੀ ਇਸ ਤਰ੍ਹਾਂ ਕਰ ਲਾਂਗੇ ਝੋਲੀ ਨੂੰ, ਠੀਕ ਹੈ ਜੀ। ਨਹੀਂ ਆਪਣੀ ਝੋਲੀ ਜੇ ਆਪਾਂ ਇਸ ਤਰ੍ਹਾਂ ਹੀ ਕੱਟਦੇ ਹਾਂ, ਚੌਰਸ ਜੀ ਬਣ ਜੂ, ਆਹ ਕਾਤਰ ਹੈ ਜਿਹੜੀ ਵਿੱਚੋਂ ਨਿਕਲ ਜੂ ਇਹਦੋਂ, ਠੀਕ ਹੈ। ਇਹਨੂੰ ਇਸ ਤਰ੍ਹਾਂ ਲੈ ਜਾਂਗੇ, ਠੀਕ ਹੈ ਜੀ। ਆਹ ਹੋ ਗਈ ਆਪਣੀ ਦਸ ਇੰਚ ਝੋਲੀ। ਤੇ ਹੁਣ ਇਸ ਤਰ੍ਹਾਂ ਹੀ ਨਿਸ਼ਾਨੀ ਆਪਾਂ ਉੱਧਰ ਲਾਉਣੀ ਹੈ। ਹਾਂਜੀ, ਹੁਣ ਆਪਾਂ ਦਸ ਤੇ ਇੱਥੇ ਝੋਲੀ ਲਾ ਲਈ, ਠੀਕ ਹੈ। ਤੇ ਦਸ ਤੇ ਇੱਥੇ ਝੋਲੀ ਲਾ ਲਈ ਤੇ ਇੱਥੋਂ ਇਦੋਂ ਬਾਅਦ ਲਾਉਣੀ ਹੈ ਜੀ ਆਪਾਂ ਨੇ। ਇੱਥੋਂ ਦਸ ਤੇ ਝੋਲੀ ਹੋ ਗਈ, ਇੱਥੋਂ ਲਾ ਲਈ ਜੀ ਤੇਰਾਂ ਤੇ, ਠੀਕ ਹੈ। ਜਿਹੜੀ ਆਹ ਇੱਥੋਂ ਤੇਰਾਂ ਲਾਈ ਹੈ, ਇੱਥੋਂ ਆਪਾਂ ਨੇ ਢਾਈ ਇੰਚ ਲਾਉਣਾ। ਇਹ ਆਪਾਂ ਉਹਦੇ ਵਿੱਚੋਂ ਘੱਟ ਮੂਹਰੀ ਲਈ ਹੈ ਗਿਆਰਾਂ ਇੰਚ। ਜਿਵੇਂ ਹੁਣ ਤੁਹਾਨੂੰ ਸਮਝਾਉਂਦੇ ਆ, ਆਪਾਂ ਗੋਡੇ ਲੈਣੇ ਗਿਆਰਾਂ ਇੰਚ ਤੇ ਇਸ ਤਰ੍ਹਾਂ ਮੋੜ ਲਓ, ਠੀਕ ਹੈ ਜੀ। ਇਸ ਤਰ੍ਹਾਂ ਮੋੜ ਕੇ ਆਪਣਾ ਇਹ ਸਾਢੇ ਪੰਜ ਮੂਹਰੀ ਰਹਿ ਗਈ ਗੋਡਿਆਂ ਚੋਂ, ਠੀਕ ਹੈ। ਬਣਾਉਣੀ ਆਪਾਂ ਸਾਢੇ ਛੇ ਹੈ ਮੂਹਰੀ ਤਿਆਰ ਰੱਖਣੀ ਹੈ। ਹੁਣ ਆਹ ਦੇਖੋ, ਸਾਢੇ ਛੇ ਆਪਣੀ ਇੱਕ ਇੰਚ ਆਹ ਹੋ ਗਈ, ਸਾਢੇ ਪੰਜ ਚ ਇੱਕ ਇੰਚ ਸਾਢੇ ਛੇ ਮੂਹਰੀ ਤਿਆਰ ਹੋ ਗਈ ਤੇ ਆਹ ਡੇਢ ਇੰਚ ਸਿਉਣਾ ਦਾ ਇਹ ਕੁੰਦਿਆਂ ਦੇ ਵਿੱਚੋਂ ਆਪਾਂ ਢਾਈ ਇੰਚ ਲੈ ਲਿਆ। ਜਿਹੜੀ ਆਹ ਨਿਸ਼ਾਨੀ ਹੈ ਜੀ, ਇਹ ਆਪਾਂ ਲਾ ਲਈ ਇਸ ਤਰ੍ਹਾਂ ਵੀ ਆਪਣੀ ਝੋਲੀ ਚੌਰਸ ਜੀ ਨਾ ਬਣੇ, ਆਪਾਂ ਝੋਲੀ ਇਸ ਤਰ੍ਹਾਂ ਇਹਨੂੰ ਵਿੱਚੋਂ ਕੱਢ ਦਾਂਗੇ, ਠੀਕ ਹੈ। ਹੁਣ ਆਪਾਂ ਲੰਬਾਈ ਲਾਉਣੀ ਹੈ ਚੌਂਤੀ। ਇੱਥੇ ਆ ਗਿਆ ਜੀ ਆਪਣਾ ਚੌਂਤੀ। ਹੁਣ ਇਹਨਾਂ ਨਿਸ਼ਾਨੀਆਂ ਨੂੰ ਤੁਹਾਨੂੰ ਮਿਲਾ ਕੇ ਦਿਖਾਉਂਦੇ ਆ ਜੀ। ਹਾਂਜੀ, ਹੁਣ ਆਪਾਂ ਨੇ ਆਹ ਨਿਸ਼ਾਨੀ ਲਾ ਲਈ, ਠੀਕ ਹੈ। ਹੁਣ ਕੱਟ ਕੇ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਆਪਾਂ ਆਹ ਕੱਪੜਾ ਕੱਢ ਦਈਏ ਇੱਧਰੋਂ, ਆਹ ਆਪਣਾ ਮੋਰੀਆਂ ਥੱਲੇ ਲੱਗ ਜੂ, ਠੀਕ ਹੈ। ਆਹ ਦੇਖੋ ਜੀ, ਆਹ ਆਪਣਾ ਲੱਗ ਜੂ ਮੋਰੀਆਂ ਥੱਲੇ, ਵਿੱਚੋਂ ਕੱਢਿਆ ਗਿਆ ਕੱਪੜਾ, ਠੀਕ ਹੈ ਜੀ। ਤੇ ਆਹ ਹੋ ਗਈ, ਆਪਾਂ ਇਸ ਤਰ੍ਹਾਂ ਕੱਢਾਂਗੇ ਝੋਲੀ ਨੂੰ। ਇਹ ਦੇਖੋ, ਇਹ ਇਸ ਤਰ੍ਹਾਂ ਕੱਟਿਆ ਗਿਆ ਤੇ ਹੁਣ ਆਪਾਂ ਇੱਥੋਂ ਕੱਟ ਕੇ ਇਹ ਇਸ ਤਰ੍ਹਾਂ ਕੱਟਤਾ। ਆਹ ਚੀਜ਼ ਜਿਹੜੀ ਇਹਨੂੰ ਆਪਾਂ ਫਾਲਤੂ ਗਿਆ। ਦੇਖੋ ਜੀ, ਆਹ ਮੂਹਰੀ ਹੋ ਗਈ, ਆਹ ਆਪਣੀ ਝੋਲੀ ਹੋ ਗਈ, ਠੀਕ ਹੈ। ਤੇ ਇਹ ਆਪਾਂ ਵੱਡੇ ਪਨੇ ਦਾ ਸੂਟ ਬਣਾਇਆ। ਦੇਖੋ ਜੀ, ਇਸ ਤਰ੍ਹਾਂ ਆਪਣਾ ਸੂਟ ਸੀ, ਤਿੰਨ ਮੀਟਰ ਸੋਲਾਂ ਇੰਚ ਕੱਪੜਾ ਸੀ, ਪੂਰਾ ਵੱਡਾ ਨਾਪ ਕੱਟਿਆ ਆਪਾਂ, ਕੋਈ ਛੋਟਾ ਸੂਟ ਨਹੀਂ ਕੱਟਿਆ। ਇਸ ਤਰੀਕੇ ਨਾਲ ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਆਹ ਝੋਲੀ ਹੋ ਗਈ, ਆਹ ਆਪਣੀ ਮੂਹਰੀ ਹੋ ਗਈ। ਹੁਣ ਜਿਹੜਾ ਆਹ ਕੱਪੜਾ ਇਹਨੂੰ ਆਪਾਂ ਵਿਚਾਲੋਂ ਕੱਟ ਦਾਂਗੇ। ਪੂਰੀ ਆਪਾਂ ਸਲਵਾਰ ਵੀ ਵੱਡੀ ਹੈ ਹਨਾ ਆਪਣੀ, ਜਿਵੇਂ ਸੈਂਤੀ ਇੰਚ ਤਿਆਰ ਹੈ। ਕਮੀਜ਼ ਆਪਣਾ ਪੰਤਾਲੀ ਸੀ, ਅੜਤਾਲੀ ਇੰਚ ਲਿਆ, ਬਾਹਾਂ ਪੌਣੇ ਇੰਚ ਲਈਆਂ ਨੇ। ਤਿੰਨ ਮੀਟਰ ਸੋਲਾਂ ਇੰਚ ਕੱਪੜਾ ਸੀ, ਪੂਰਾ ਵਧੀਆ ਆਪਣਾ ਵੱਡੇ ਪਨੇ ਦਾ ਸੂਟ ਇਹ ਜੀ। ਆਪਾਂ ਇਸ ਤਰ੍ਹਾਂ ਕਟਾਈ ਕੀਤਾ। ਤੇ ਜੇ ਨਹੀਂ ਸਮਝ ਆਈ ਮੇਰੇ ਭੈਣਾਂ ਨੂੰ ਤਾਂ ਕਮੈਂਟ ਕਰਾ ਕੇ ਜ਼ਰੂਰ ਦੱਸਣਾ ਜੀ ਕਰਕੇ ਹਨਾ। ਤੇ ਵੀ ਵੀਡੀਓ ਕਿਵੇਂ ਲੱਗੀ, ਵਧੀਆ ਵਧੀਆ ਕਮੈਂਟ ਕਰਨੇ ਜੀ। ਧੰਨਵਾਦ ਜੀ।